ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਅੱਜ ਫਿਰ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਇਹ DASS ਬ੍ਰਾਂਡ ਦਾ ਜਿਹੜਾ ਪਸ਼ਮੀਨਾ ਰਹੂਗਾ ਜੀ। ਪਸ਼ਮੀਨੇ ਦੇ ਸੂਟ ਲੈ ਕੇ ਆਏ ਤੁਹਾਡੇ ਤੁਹਾਡੇ ਵਾਸਤੇ, ਮੈਚਿੰਗ ਸੂਟ ਰਹਿਣਗੇ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲੈ ਸਕਦੇ ਹੋ। ਵਿਦ ਬਾਟਮ ਲੈਣਾ ਚਾਹੁੰਦੇ ਹੋ, ਵਿਦ ਬਾਟਮ ਲੈ ਸਕਦੇ ਹੋ। DASS ਬ੍ਰਾਂਡ ਦੇ ਸਾਰੇ ਪੀਸ ਰਹਿਣ ਵਾਲੇ ਆ। ਪ੍ਰਿੰਟ ਤੁਹਾਨੂੰ ਬੜੇ ਡਿਫਰੈਂਟ ਜਿਹੇ ਮਿਲਣਗੇ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਆ। ਠੀਕ ਹੈ ਜੀ, ਚੈੱਕ ਕਰੀ ਚੱਲੋ। ਪਹਿਲਾ ਪਹਿਲਾ ਪੀਸ ਦੇਖੋ ਜੀ, ਕਲਰ ਦੇਖੋ, ਮਜੈਂਟਾ ਜੇ ਕਲਰ 'ਚ ਅੰਬੀਆਂ ਵਾਲਾ ਪ੍ਰਿੰਟ ਹੈ, ਕਾਫੀ ਫੇਮਸ ਪ੍ਰਿੰਟ ਹੈ ਜੀ ਇਹ ਵਾਲਾ। ਤੇ ਇਹਦੇ ਨਾਲ ਅਸੀਂ ਤੁਹਾਨੂੰ ਬਾਟਮ ਦੇ ਰਹੇ ਹਾਂ ਆਫ ਵਾਈਟ ਦੇ ਵਿੱਚ। ਆਫ ਵਾਈਟ ਬਾਟਮ ਦੇ ਵਿੱਚ ਤੁਸੀਂ ਲੈਸ ਲਗਾ ਕੇ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ ਜਾਂ ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਸ਼ਰਟ ਪੀਸ ਰਹਿਣ ਵਾਲਾ ਹੈਗਾ ਜੀ ਸਵਾ ਦੋ ਦਾ। ਠੀਕ ਹੈ ਜੀ, DASS ਬ੍ਰਾਂਡ ਦਾ ਗਰਮ ਪਸ਼ਮੀਨਾ ਰਹੂਗਾ, ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਸੌਫਟ ਲਾਈਟ weight stuff ਹੈ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ ਤੇ ਬਹੁਤ ਹੀ ਪਿਆਰਾ, ਬਿਲਕੁਲ ਸੌਫਟ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਕੋਈ ਐਦਾਂ ਦਾ ਸਟੱਫ ਨਹੀਂ ਹੈ ਕਿ ਬਹੁਤ ਜ਼ਿਆਦਾ ਮੋਟਾ ਜਿਹਾ ਸਟੱਫ ਹੈ ਵੀ ਅਸੀਂ ਵੇਅਰ ਨਹੀਂ ਕਰ ਸਕਦੇ। ਲਾਈਟ weight stuff ਰਹਿਣ ਵਾਲਾ, ਬਿਲਕੁਲ ਸੌਫਟ ਸ਼ਾਈਨਿੰਗ ਵਾਲਾ ਸਟੱਫ ਰਹੂਗਾ ਜੀ। DASS ਬ੍ਰਾਂਡ ਦਾ ਪਸ਼ਮੀਨਾ ਚੈੱਕ ਕਰੋ, ਮੈਚਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਮੈਚਿੰਗ ਹੈ, ਫੇਮਸ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪੀਸ ਦੇਖੋ ਜੀ, ਇਹ ਤੁਹਾਨੂੰ ਮੈਚਿੰਗ ਬਾਟਮ ਦੇ ਨਾਲ ਅੱਠ ਸੌ ਦਾ ਸੂਟ ਪੈਣ ਵਾਲਾ, ਪੂਰੀ ਪੰਜ ਮੀਟਰ ਦੀ ਕੱਟ ਵਿੱਚ ਅੱਠ ਸੌ ਦਾ ਸੂਟ ਪੈਣ ਵਾਲਾ ਜੀ। ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਜੇਕਰ ਤੁਸੀਂ ਮੈਚਿੰਗ ਬਾਟਮ ਦੇ ਨਾਲ ਸੂਟ ਲੈਂਦੇ ਹੋ ਤਾਂ ਤੁਹਾਨੂੰ ਅੱਠ ਸੌ ਦਾ ਪਊਗਾ ਪੂਰਾ ਕੰਪਲੀਟ ਸੂਟ। ਜੇਕਰ ਤੁਸੀਂ ਸਵਾ ਦੋ ਦੀ ਬਾਟਮ ਲੈਂਦੇ ਹੋ ਜਾਂ ਦੋ ਮੀਟਰ ਦੀ ਬਾਟਮ ਲੈਂਦੇ ਹੋ ਤੇ ਜਾਂ ਫਿਰ ਦੋ ਮੀਟਰ ਜਿਹੜੀ ਤੁਹਾਨੂੰ ਬਾਟਮ ਮਿਲੂਗੀ, ਉਹ ਤੁਹਾਨੂੰ ਢਾਈ ਮੀਟਰ ਦੀ ਕੱਟ 'ਚ ਹੀ ਮਿਲੂਗੀ। ਜੇਕਰ ਤੁਸੀਂ ਸ਼ਰਟ ਪੀਸ ਲੈਂਦੇ ਹੋ ਦੋ ਮੀਟਰ ਦਾ ਜਾਂ ਸਵਾ ਮੀਟਰ ਦਾ, ਕਿਸੇ ਵੀ ਕਿੰਨਾ ਵੀ ਸਟੱਫ ਲੈਂਦੇ ਹੋ, ਓਨੀ ਇਹਦੀ ਨਾਪ ਕੇ ਉਹਦੀ ਪੇਮੈਂਟ ਲਈ ਜਾਊਗੀ। ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ DASS ਬ੍ਰਾਂਡ ਦੇ ਪੀਸ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਪ੍ਰਿੰਟ ਬੜਾ ਪਿਆਰਾ, ਮੈਚਿੰਗ ਦੇਖ ਸਕਦੇ ਹੋ। ਅਸੀਂ ਇਹਦੇ ਨਾਲ ਇਹ ਵਾਲੀ ਮੈਚਿੰਗ ਕੀਤੀ ਹੈ ਲਾਈਟ ਡਾਰਕ ਦੀ। ਜੇ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਐਦਾਂ ਵੀ ਇਹਦੀ ਡਾਰਕ ਬਾਟਮ ਦੇ ਨਾਲ ਇਹਦੀ ਮੈਚਿੰਗ ਹੈ ਜੀ। ਠੀਕ ਹੈ ਜੀ, ਇਹ ਵੀ ਮੈਚਿੰਗ ਲੈ ਸਕਦੇ ਹੋ ਤੁਸੀਂ। ਤੇ ਜੇਕਰ ਤੁਸੀਂ ਲਾਈਟ ਸਟੱਫ ਨਾਲ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਲਾਈਟ ਦੇ ਨਾਲ ਵੀ ਲੈ ਸਕਦੇ ਹੋ। ਜੇ ਕੱਲਾ ਸ਼ਰਟ ਪੀਸ ਲੈਣਾ ਤਾਂ ਕੱਲਾ ਸ਼ਰਟ ਪੀਸ ਲੈ ਸਕਦੇ ਹੋ। ਸਟੱਫ ਚੈੱਕ ਕਰ ਸਕਦੇ ਹੋ, ਨਜ਼ਦੀਕ ਤੋਂ ਦੇਖ ਸਕਦੇ ਹੋ, ਗਰਮ ਸਟੱਫ ਹੈ ਜੀ ਬਿਲਕੁਲ। DASS ਬ੍ਰਾਂਡ ਦਾ ਪਸ਼ਮੀਨਾ ਰਹਿਣ ਵਾਲਾ, ਲਾਈਟ weight ਰਹੂਗਾ ਜੀ। ਇਹ ਵੀ ਸਵਾ ਕੁ ਦੋ ਮੀਟਰ ਦੀ ਸ਼ਰਟ ਪੀਸ ਰਹਿਣ ਵਾਲੀ ਹੈ, ਅੰਬੀਆਂ ਵਾਲਾ ਪ੍ਰਿੰਟ ਹੈ ਜੀ, ਇਹ ਵੀ ਫੇਮਸ ਪ੍ਰਿੰਟ ਰਹਿਣ ਵਾਲਾ।
ਬਾਕੀ ਤੁਸੀਂ ਇਹਦੇ ਉੱਪਰ ਡਿਜ਼ਾਈਨਿੰਗ ਕਰ ਸਕਦੇ ਹੋ ਸ਼ਰਟ ਉੱਪਰ। ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ ਜੀ, ਸਕਿਨ ਬੇਸ 'ਚ ਲਗਾਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਸਕਿਨ ਬੇਸ 'ਚ ਬਾਟਮ ਲਗਾਈ ਹੈ ਜੀ ਅਸੀਂ ਇਹ ਵਾਲੀ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਥੋੜਾ ਜਿਹਾ ਕਲਰ ਦਾ ਡਿਫਰੈਂਸ ਆ ਰਿਹਾ, ਪਰ ਮੈਚਿੰਗ ਹੈ ਜੀ ਬਾਟਮ ਪੂਰੀ। ਠੀਕ ਹੈ ਜੀ, ਕੈਮਰੇ 'ਚ ਕਈ ਵਾਰੀ ਫਰਕ ਪੈ ਜਾਂਦਾ ਕਲਰ ਦਾ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਸਵਾ ਕੁ ਦੋ ਮੀਟਰ ਦਾ ਪੀਸ ਰਹਿਣ ਵਾਲਾ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵੀ ਤੁਹਾਨੂੰ ਅਸੀਂ ਮੈਚਿੰਗ ਲੈ ਕੇ ਆਏ ਤੁਹਾਡੇ ਵਾਸਤੇ। ਮੈਚਿੰਗ ਸੂਟ ਰਹੂਗਾ ਜੀ। ਜੇਕਰ ਤੁਸੀਂ ਮੈਚਿੰਗ ਸੂਟ ਪੂਰਾ ਪੰਜ ਮੀਟਰ ਦੀ ਕੱਟ ਵਿੱਚ ਲੈ ਰਹੇ ਹੋ ਤਾਂ ਤੁਹਾਨੂੰ ਅੱਠ ਸੌ ਦਾ ਸੂਟ ਪੈਣ ਵਾਲਾ ਜੀ। DASS ਬ੍ਰਾਂਡ ਦਾ ਪਸ਼ਮੀਨਾ ਇਹ ਵਾਲਾ ਦੇਖੋ ਜੀ, ਚੈੱਕ ਕਰੋ ਪ੍ਰਿੰਟ ਤੇ ਫੈਬਰਿਕ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਸਾਰੇ ਜੀ। ਅਗਲਾ ਚੈੱਕ ਕਰੋ ਜੀ, ਬਲੈਕ ਦੇ ਵਿੱਚ ਰਹੂਗਾ। ਇਹਦੇ ਨਾਲ ਤੁਸੀਂ ਬਲੈਕ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਜੇਕਰ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਇਹ ਲੈਣਾ ਚਾਹੁੰਦੇ ਹੋ ਪੀਸ, ਤੇ ਆਫ ਵਾਈਟ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ। ਚੈੱਕ ਕਰੋ ਜੀ, ਬਲੈਕ ਦੇ ਵਿੱਚ ਰਹੂਗਾ ਇਹ ਵਾਲਾ ਪੀਸ। ਇਹ ਵੀ DASS ਬ੍ਰਾਂਡ ਦਾ ਪਸ਼ਮੀਨਾ। ਸਾਰੇ ਪੀਸਾਂ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ ਜੀ DASS ਬ੍ਰਾਂਡ ਦੀ। ਬਿਲਕੁਲ ਲਾਈਟ ਵੇਟ ਰਹੂਗਾ, ਕੋਈ ਕੰਪਲੇਨ ਨਹੀਂ, ਕਿਸੇ ਤਰ੍ਹਾਂ ਦੀ ਇਹਦੇ ਉੱਪਰ ਬੁਰ ਨਹੀਂ ਆਉਣ ਵਾਲੀ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਮੈਚਿੰਗ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਠੀਕ ਹੈ ਜੀ, ਇਹਦੀ ਅਸੀਂ ਜਿਹੜੀ ਮੈਚਿੰਗ ਕੀਤੀ ਹੈ, ਪੀਚ ਕਲਰ ਦੀ ਬਾਟਮ ਨਾਲ ਕੀਤੀ ਹੈ ਜੀ। ਚੈੱਕ ਕਰੋ ਜੀ, ਇਹ ਵਾਲੀ ਬਾਟਮ ਰਹੂਗੀ ਇਹਦੇ ਨਾਲ ਗਾਜਰੀ ਸ਼ੇਡ 'ਚ। ਇਹ ਵਾਲੀ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਵਾਈਨ ਸ਼ੇਡ ਦੇ ਵਿੱਚ ਸ਼ਰਟ ਪੀਸ ਰਹਿਣ ਵਾਲਾ ਜੀ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਵਾਈਨ ਸ਼ੇਡ ਦੇ ਵਿੱਚ ਸ਼ਰਟ ਪੀਸ ਰਹਿਣ ਵਾਲਾ। ਜੇਕਰ ਇਹ ਵਾਲੀ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਇਹ ਵਾਲੀ ਮੈਚਿੰਗ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬੜਾ ਪਿਆਰਾ ਤੇ ਕਲਰ ਮਸਟਰਡ ਦੀ ਸ਼ੇਡ 'ਚ ਰਹੂਗਾ। ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਬਾਟਮ ਮਿਲੂਗੀ ਮਸਟਰਡ ਸ਼ੇਡ ਦੇ ਵਿੱਚ। ਮਹਿੰਦੀਆ ਬਾਟਮ ਵੀ ਅਸੀਂ ਇਹਦੇ ਨਾਲ ਲਗਾ ਸਕਦੇ ਹਾਂ। ਜੇਕਰ ਤੁਸੀਂ ਮਹਿੰਦੀਆ ਬਾਟਮ ਲਗਾਉਣੀ ਚਾਹੁੰਦੇ ਹੋ ਤਾਂ ਮਹਿੰਦੀਆ ਬਾਟਮ ਵੀ ਤੁਸੀਂ ਲਗਾ ਸਕਦੇ ਹੋ। ਜੇਕਰ ਮਸਟਰਡ ਸ਼ੇਡ ਨਾਲ ਬਾਟਮ ਲਾਉਣਾ ਚਾਹੁੰਦੇ ਹੋ ਤਾਂ ਮਸਟਰਡ ਸ਼ੇਡ ਦੀ ਵੀ ਲਗਾ ਸਕਦੇ ਹੋ ਜੀ। ਸ਼ਰਟ ਪੀਸ ਮੈਚਿੰਗ ਸੂਟ ਰਹੂਗਾ ਜੀ।
ਇਹ ਵੀ ਸਵਾ ਕੁ ਦੋ ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹਦੀ ਮੈਚਿੰਗ ਤੁਸੀਂ ਦੇਖ ਸਕਦੇ ਹੋ। ਐਦਾਂ ਇਹ ਵਾਲੀ ਮੈਚਿੰਗ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ, ਇਹ ਵਾਲੀ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜੀ। ਬੜਾ ਪਿਆਰਾ ਜਿਹਾ ਪੀਸ ਹੈ ਜੀ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਫਲਾਵਰ ਤੋਂ ਹਟ ਕੇ ਪ੍ਰਿੰਟ ਰਹਿਣਗੇ ਜੀ। ਇਹ ਬਲੂ ਸ਼ੇਡ ਦੇ ਵਿੱਚ ਹੈ। ਚੈੱਕ ਕਰੋ ਜੀ ਤੁਸੀਂ, ਇਹ ਵਾਲਾ ਸੂਟ ਸਾਡੇ ਸ਼ਾਇਦ ਪੌਣੇ ਚਾਰ ਮੀਟਰ ਦੀ ਕੱਟ ਤੱਕ ਰਵੇ ਇਹ ਵਾਲਾ ਸੂਟ। ਕਈ ਵਾਰੀ ਅਸੀਂ ਇਹਦਾ ਕੋਟ ਸੈੱਟ ਬਣਾਉਣਾ ਚਾਹੁੰਦੇ ਹਾਂ ਤਾਂ ਇਦਾਂ ਦੇ ਪ੍ਰਿੰਟ ਦਾ ਕੋਟ ਸੈੱਟ ਬੜਾ ਪਿਆਰਾ ਜਿਹਾ ਬਣਦਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਬਲੂ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਲੂ ਦੇ ਨਾਲ ਵੀ ਲੈ ਸਕਦੇ ਹੋ। ਠੀਕ ਹੈ ਜੀ, ਐਦਾਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਐਦਾਂ ਮੈਚਿੰਗ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਪੌਣੇ ਕੁ ਚਾਰ ਮੀਟਰ ਤੱਕ ਰਹਿਣ ਵਾਲਾ ਸਟਾਫ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਅੰਬੀਆਂ ਵਾਲਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪੀਸ ਹੈ, ਸ਼ਰਟ ਪੀਸ ਰਹੂਗਾ। ਇਹਦੀ ਮੈਚਿੰਗ ਅਸੀਂ ਡਾਰਕ ਲਾਈਟ ਦੋਨਾਂ ਕਲਰਾਂ ਨਾਲ ਕੀਤੀ ਹੈ। ਜਿਹੜੀ ਤੁਸੀਂ ਮੈਚਿੰਗ ਤੁਸੀਂ ਜੇਕਰ ਲਾਈਟ ਸ਼ੇਡ 'ਚ ਬਣਾਉਣਾ ਤਾਂ ਲਾਈਟ ਸ਼ੇਡ 'ਚ ਲੈ ਸਕਦੇ ਹੋ, ਜੇ ਡਾਰਕ 'ਚ ਬਣਾਉਣਾ ਤਾਂ ਡਾਰਕ 'ਚ ਲੈ ਸਕਦੇ। ਦੇਖੋ ਜੀ, ਇਹ ਵਾਲੀ ਅਸੀਂ ਇਹਦੇ ਨਾਲ ਮੈਚਿੰਗ ਕੀਤੀ ਹੈ, ਇੱਦਾਂ ਡਾਰਕ ਸ਼ੇਡ ਦੇ ਨਾਲ ਵੀ ਮੈਚਿੰਗ ਕੀਤੀ ਹੈ ਤੇ ਗ੍ਰੇ ਬਾਟਮ ਲਗਾ ਕੇ ਲਾਈਟ ਸ਼ੇਡ ਦੇ ਨਾਲ ਵੀ ਇਹਦੀ ਮੈਚਿੰਗ ਕੀਤੀ ਹੈ। ਦੇਖੋ, ਇਹ ਡਾਰਕ ਬਾਟਮ ਹੈ, ਗ੍ਰੇ ਬਾਟਮ ਲਗਾ ਕੇ ਅਸੀਂ ਲਾਈਟ ਸ਼ੇਡ 'ਚ ਵੀ ਇਹਦੀ ਮੈਚਿੰਗ ਕੀਤੀ ਹੈ। ਜਿਹੜੀਆਂ ਮੇਰੀਆਂ ਭੈਣਾਂ ਲਾਈਟ ਪਾਉਣਾ ਚਾਹੁੰਦੀਆਂ ਤਾਂ ਉਹ ਲਾਈਟ ਲੈ ਸਕਦੀਆਂ। ਦੇਖੋ ਜੀ, ਇੱਦਾਂ ਬੜਾ ਪਿਆਰਾ ਜਿਹਾ ਪੀਸ ਬਣਦਾ। ਇਹ ਆਪਣੀਆਂ ਥੋੜ੍ਹੀਆਂ ਜਿਹੀਆਂ ਏਜਡ ਵੀ ਲੈ ਸਕਦੇ ਸਾਡੇ ਕੋਲੋਂ ਇਹ ਵਾਲੇ ਪ੍ਰਿੰਟ 'ਚ, ਤੇ ਬਾਟਮ ਗ੍ਰੇ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟਿੰਗ ਸੂਟ ਰਹਿਣ ਵਾਲਾ, ਅੱਠ ਸੌ ਦਾ ਸੂਟ ਪਊਗਾ ਜੀ। ਇਹ ਵੀ ਕਾਫੀ ਫੇਮਸ ਪ੍ਰਿੰਟ ਹੈ, ਵਾਈਨ ਸ਼ੇਡ ਦੇ ਵਿੱਚ ਹੈ। ਇਹਨਾਂ ਤੁਸੀਂ ਵਾਈਨ ਸ਼ੇਡ ਦੀ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ, ਵਾਈਨ ਸ਼ੇਡ ਦੀ ਬਾਟਮ। ਇਹ ਵਾਲੀ ਬਾਟਮ ਤੁਸੀਂ ਲੈ ਸਕਦੇ ਹੋ ਸਾਡੇ ਇਹ ਵਾਲੇ ਸੂਟ ਦੇ ਨਾਲ। ਠੀਕ ਹੈ ਜੀ, ਵਾਈਨ ਸ਼ੇਡ ਦੇ ਵਿੱਚ ਬਾਟਮ ਲੈ ਸਕਦੇ ਹੋ ਜੀ, ਮੈਚਿੰਗ ਸੂਟ ਲੈ ਸਕਦੇ ਹੋ। ਅਗਲਾ ਪੀਸ ਚੈੱਕ ਕਰੋ ਜੀ। ਇਹ ਥੋੜਾ ਚੈੱਕ ਦੇ ਵਿੱਚ ਬਣਿਆ ਹੋਇਆ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਹੈ। ਤੁਸੀਂ ਇਹਦਾ ਕੋਟ ਸੈੱਟ ਵੀ ਬਣਾ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਕੋਟ ਸੈੱਟ ਬਣਾਉਣਾ ਚਾਹੁੰਦੀਆਂ ਤੇ ਇਹਦਾ ਕੋਟ ਸੈੱਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ ਜੀ ਗਰਮ ਪਸ਼ਮੀਨੇ 'ਚ। ਜੇਕਰ ਇਹਦਾ ਮੈਚਿੰਗ ਲੈਣਾ ਚਾਹੁੰਦੇ ਹੋ, ਜੇਕਰ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਬਾਟਮ ਦੇ ਨਾਲ, ਤਾਂ ਐਦਾਂ ਹੀ ਮੈਚਿੰਗ ਲੈ ਸਕਦੇ ਹੋ।
ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, ਮੈਚਿੰਗ ਰਹਿਣ ਵਾਲਾ। ਇਹ ਵਾਲੇ ਨਾਲ ਮੈਚਿੰਗ ਹੈ, ਵਾਈਨ ਸ਼ੇਡ ਦੇ ਵਿੱਚ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਫਲਾਵਰ ਤੋਂ ਹਟ ਕੇ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਬਾਟਮ ਆਊਗੀ ਇਹਦੇ ਨਾਲ। ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਗਾਜਰੀ ਕਲਰ ਦੀ, ਪਰ ਵਾਈਨ ਸ਼ੇਡ ਜ਼ਿਆਦਾ ਅੱਛੀ ਹੈ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਇਹ ਚਾਰ ਮੀਟਰ ਤੱਕ ਸੂਟ ਰਹਿਣ ਵਾਲਾ, ਚਾਰ ਸਾਢੇ ਚਾਰ ਮੀਟਰ ਦੀ ਸ਼ਾਇਦ ਕੱਟ ਤੱਕ ਰਵੇ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਥੋੜੀਆਂ ਏਜਡ, ਇਹ ਵਾਲਾ ਕਲਰ ਸਾਡੇ ਕੋਲੋਂ ਸੂਟ ਬਾਈ ਕਰ ਸਕਦੀਆਂ। ਬੜਾ ਪਿਆਰਾ ਜਿਹਾ ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ, ਪੂਰਾ ਗਰਮ ਸਟਾਫ ਹੈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਕੋਈ ਬੁਰ ਨਹੀਂ ਇਹਦੇ ਉੱਪਰ ਆਉਣ ਵਾਲੀ। ਦੇਖੋ ਜੀ, ਜੇ ਲਾਈਟ ਸ਼ੇਡ ਨਾਲ ਮੈਚਿੰਗ ਲੈਣਾ ਇਹ ਵੀ ਲੈ ਸਕਦੇ ਹੋ, ਜੇਕਰ ਪੂਰਾ ਸੂਟ ਲੈਣਾ ਤਾਂ ਪੂਰਾ ਸੂਟ ਲੈ ਸਕਦੇ ਹੋ ਜੀ। ਅਗਲਾ ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਡਿਫਰੈਂਟ ਜਿਹਾ ਪ੍ਰਿੰਟ ਮਿਲਣ ਵਾਲਾ ਤੁਹਾਨੂੰ। ਦੇਖੋ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਡਿਫਰੈਂਟ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ, ਢਾਈ ਮੀਟਰ ਦੀ ਸ਼ਰਟ ਪੀਸ ਰਹੂਗੀ। ਇਹਨਾਂ ਤੁਸੀਂ ਗ੍ਰੇ ਬਾਟਮ ਵੀ ਲਗਾ ਸਕਦੇ ਹੋ, ਗ੍ਰੇ ਬਾਟਮ ਲਗਾ ਸਕਦੇ ਹੋ ਜੀ ਤੁਸੀਂ ਇਹਨਾਂ ਨਾਲ। ਜਾਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਲੈ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਕਈ ਵਾਰੀ ਆਪਣੇ ਕੋਲੇ ਬਾਟਮ ਹੁੰਦੀ ਹੈ ਇਦਾਂ ਦੀ, ਤਾਂ ਤੁਸੀਂ ਇਕੱਲਾ ਸ਼ਰਟ ਪੀਸ ਲੈ ਸਕਦੇ ਹੋ। ਇਹ ਬਲੈਕ ਦੇ ਵਿੱਚ ਹੈ, ਇਹ ਬਲੈਕ ਪ੍ਰਿੰਟ ਵਿੱਚ ਹੈ, ਸਵਾ ਕੁ ਦੋ ਮੀਟਰ ਦਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸਵਾ ਕੁ ਦੋ ਮੀਟਰ ਵਿੱਚ ਰਹਿਣ ਵਾਲਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ ਬਲੈਕ ਬੇਸ ਦੇ ਵਿੱਚ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਡਿਫਰੈਂਟ ਜਿਹਾ, ਫਲਾਵਰ ਤੋਂ ਕੁਝ ਹਟ ਕੇ ਪ੍ਰਿੰਟ ਰਹਿਣ ਵਾਲਾ ਹੈ। ਸ਼ਰਟ ਪੀਸ ਰਹੂਗਾ ਜੀ, ਇਹ ਨਾਲ ਵੀ ਮੈਚਿੰਗ ਬਾਟਮ ਲੈ ਸਕਦੇ ਹੋ ਤੁਸੀਂ। ਇੱਦਾਂ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਅਗਲਾ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਹੈ, ਪੀਚ ਕਲਰ ਦੀ ਬਾਟਮ ਨਾਲ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਅਗਲਾ ਚੈੱਕ ਕਰੋ, ਇਹ ਵੀ ਸ਼ਰਟ ਪੀਸ ਰਹੂਗਾ ਜੀ।
ਪੌਣੇ ਦੋ ਮੀਟਰ ਦੀ ਕੱਟ ਵਿੱਚ ਪੀਸ ਰਹੂਗਾ ਜੀ ਇਹ। ਜਿਹੜੀਆਂ ਮੇਰੀਆਂ ਭੈਣਾਂ ਦਾ ਲੈਂਥ ਘੱਟ ਆਉਂਦੀ ਹੈ, ਪੌਣੇ ਦੋ ਚ ਬਣਦਾ, ਤਾਂ ਇਹ ਲੈ ਸਕਦੇ ਹੋ। ਫੋਲਡ ਕਰਕੇ ਸ਼ਰਟ ਬਣਦੀ ਹੈ ਤਾਂ ਲੈ ਸਕਦੇ ਹੋ ਉੱਨੀ ਇੰਚ ਘੇਰ ਤੱਕ। ਇਹ ਵਾਲੀ ਇਹਦੇ ਨਾਲ ਮੈਚਿੰਗ ਰਹੂਗੀ ਜੀ। ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਬਲੂ ਦੇ ਵਿੱਚ ਹੈ। ਇਹਦੇ ਨਾਲ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ। ਇਹਦੀ ਮੈਚਿੰਗ ਬੜੀ ਪਿਆਰੀ ਹੋਣੀ ਹੈ। ਗ੍ਰੇ ਦੇ ਨਾਲ ਵੀ ਮੈਚਿੰਗ ਹੋਣੀ ਹੈ, ਪੀਚ ਨਾਲ ਵੀ ਇਹਦੀ ਮੈਚਿੰਗ ਹੋਣੀ ਹੈ। ਦੇਖੋ, ਜਿੱਦਾਂ ਪੀਚ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ, ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ, ਬਲੂ ਦੇ ਨਾਲ ਵੀ ਲੈ ਸਕਦੇ ਹੋ ਜੀ, ਗ੍ਰੇ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਕਿਸੇ ਵੀ ਬਾਟਮ ਨਾਲ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪ੍ਰਿੰਟ ਬੜੇ ਪਿਆਰੇ ਜਿਹੇ ਮਿਲਣਗੇ ਤੁਹਾਨੂੰ। ਇਹ ਵਾਲਾ ਦੇਖੋ ਜੀ, ਮਹਿੰਦੀਆ ਕਲਰ ਦੇ ਵਿੱਚ ਹੈ, ਸੁੱਕਾ ਮਹਿੰਦੀਆ ਜਿਹਾ ਕਲਰ ਹੈ ਜੀ। ਮਹਿੰਦੀਆ ਕਲਰ ਦੀ ਬਾਟਮ ਦੇ ਨਾਲ ਲੈ ਸਕਦੇ ਹੋ ਇਦਾਂ ਤੁਸੀਂ ਸਾਡੇ ਕੋਲੋਂ, ਠੀਕ ਹੈ, ਜਾਂ ਗ੍ਰੇ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਇਦਾਂ ਗ੍ਰੇ ਬਾਟਮ ਦੇ ਨਾਲ ਇਹਦੀ ਮੈਚਿੰਗ ਕਰ ਸਕਦੇ ਹੋ ਜੀ। ਬਾਕੀ ਲੈਸਾਂ ਲਗਾ ਕੇ ਆਪਾਂ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਵਾਲੀ ਬਾਟਮ ਵੀ ਤੁਸੀਂ ਲੈ ਸਕਦੇ ਹੋ ਫਲਾਵਰ ਨਾਲ ਮੈਚਿੰਗ ਕਰਦੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਇਹ ਤੁਹਾਨੂੰ ਕੰਬ ਸੂਟ ਵੀ ਮਿਲ ਜੂਗਾ ਜੀ ਪੂਰਾ। ਇਹ ਛੋਟੇ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ ਪੂਰਾ ਮਿਲਣ ਵਾਲਾ, ਸੂਟ ਵੀ ਪੂਰਾ ਲੈ ਸਕਦੇ ਹੋ ਸਾਡੇ ਕੋਲੋਂ। ਕਾਫੀ ਪੀਸ ਹੈ ਸਾਡੇ ਕੋਲ ਇਹ ਵਾਲੇ ਪ੍ਰਿੰਟ 'ਚ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ, ਇਹਦੀ ਮੈਚਿੰਗ ਲੈ ਸਕਦੇ ਹੋ। ਇਹ ਵੀ ਸਾਡੇ ਕੋਲੇ ਦੋ ਪੀਸ ਹੈ ਜੀ। ਇਹ ਵਾਲੀ ਗ੍ਰੇ ਦੇ ਨਾਲ ਮੈਚਿੰਗ ਲੈ ਸਕਦੇ ਹੋ ਜੀ। ਇਹ ਵਾਲਾ ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ ਸਾਰੇ। ਇਹਨਾਂ ਪੀਸਾਂ ਵਿੱਚ ਜਿਹੜਾ ਵੀ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨ ਉੱਪਰ ਤਾਂ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਪੀਸ ਰਹਿਣ ਵਾਲੇ ਆ ਦੋ ਸੌ ਰੁਪਏ ਪਰ ਮੀਟਰ। ਪਲੇਨ ਬਾਟਮ ਨਾਲ ਤੁਹਾਨੂੰ ਅੱਠ ਸੌ ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ। ਜਿੰਨਾ ਜੇਕਰ ਤੁਸੀਂ ਸਵਾ ਦੋ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਵਾ ਦੋ ਦੇ ਵੀ ਕਈ ਸ਼ਰਟ ਪੀਸ ਮਿਲਣ ਵਾਲੇ ਆ। ਪਲੀਜ਼ ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।